Very good.
Hello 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 hello.
ਆ ਨਿਕਲ ਨਿਕਲ ਗਿਆ, ਨਿਕਲ ਗਿਆ।
ਆਓ ਜੀ ਡੇਰਾ ਸਿੱਖ ਵਾਲਾ
ਚੱਲ ਚੱਲ ਚੱਲ।
ਖਾਈ ਅਸੀਂ ਤੇ ਕੋਈ ਵੀ ਪਲੇਅਰ ਜਿਹੜਾ ਕੋਈ ਬਾਹਰੋਂ ਨਾ ਖੇਡੇ ਤੇ ਉਹ ਬੇਨਤੀ ਹੈ ਤੇ ਕੱਲਾ ਪਲੇਅਰ ਨਾ ਖੇਡੇ ਕੋਈ। ਕੋਈ ਸੰਪਰਕ ਬਣਿਆ ਹੋਇਆ ਆਪਾਂ ਨੂੰ ਕੋਈ ਪਤਾ ਨਹੀਂ, ਉਹ ਜਿੱਦਾਂ ਪ੍ਰਬੰਧਕ ਕਹਿਣਗੇ ਆਪਾਂ ਤਾਂ ਉੱਦਾਂ ਹੀ ਬੋਲਣਾ। ਲਓ ਸਾਹਮਣੇ ਕਬੱਡੀ ਪੈਂਦੀ ਹੈ ਤੇ ਇਧਰਲੇ ਪਾਸੇ ਹੁੰਦੀ ਕਮਾਲ ਮੇਰੇ ਮਿੱਤਰੋ। ਆਓ ਬੱਲੇ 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 ਮੁੰਡਾ ਦਾਨੇ ਵਾਲੀਆਂ ਇਧਰਲੇ ਪਾਸੇ ਨਾ ਜਾਣ ਗੱਭਰੂ। ਮੈਚ ਕਿਹਦਾ ਪਰਪੀ ਦਾ?
ਹੈਲੋ, ਡੇਰਾ ਚੂੜੀਆਂ ਤੇ ਦਾਨੇ ਵਾਲੇ ਦਾ ਚੱਲੀ ਜਾਂਦਾ ਜੀ ਮੁਕਾਬਲਾ। ਹਾਂਜੀ, ਇਹ ਤੋਂ ਬਾਅਦ ਨੈਕਸਟ ਮੁਕਾਬਲਾ ਜੀ ਦਾਨੇ ਵਾਲਾ ਵੀ ਤੇ ਕੋਰ ਵਾਲੇ ਦਾ ਹੋਣਾ। ਇਹ ਟੀਮਾਂ ਦੇ ਖਿਡਾਰੀ ਵੀ ਨੋਟ ਰੱਖਣ। ਵੀਰੇ ਮੈਂ ਇੱਕ ਵਾਰੀ ਮੈਚ ਐਲਾਨ ਕਰਦਾ ਤੇ ਜਿਹੜੇ ਜਿਹੜੇ ਟੀਮਾਂ ਦੇ ਕੋਚ ਪੁੱਜੇ ਆ ਜਾਂ ਖਿਡਾਰੀ ਪੁੱਜੇ ਆ, ਧਿਆਨ ਦੇ ਨਾਲ ਸੁਣ ਲਓ। ਬਾਅਦ ਟੀਮ ਕੱਟ ਦਿੰਦੇ ਆ ਤੇ ਤੁਸੀਂ
ਵਾਲਾ ਤੇ ਆਨੰਦਗੜ੍ਹ ਦੀਆਂ ਟੀਮਾਂ।
ਇੱਕ ਮਿੰਟ ਜੀ, ਜਵਾਰ ਕੇ ਤੇ ਰਮਦੱਤੇ ਵਾਲੇ ਦਾ ਮੈਚ ਹੋਣਾ ਜੀ, ਫਤਿਹਗੜ੍ਹ ਪੀਰਖਾਨਾ ਤੇ ਗੇਲਿਆਂ ਦਾ ਮੈਚ ਹੋਣਾ ਜੀ, ਡੇਰਾ ਮਾਖਾ ਤੇ ਗੋਹਾ, ਸੋਨੀ ਫੱਕਰ ਝੰਡਾ ਤੇ ਮੀਆਂ ਦਾ ਮੈਚ ਹੋਣਾ। ਧਿਆਨ ਦਿਓ ਜੀ, ਜਿਹੜੇ ਕੋਚ ਪੁੱਜੇ ਆ, ਜਿਹੜੇ ਖਿਡਾਰੀ ਪੁੱਜੇ ਆ, ਅਸੀਂ ਇੱਕ ਵਾਰੀ ਐਲਾਨ ਤਾਂ ਦਿਓ ਜੀ। ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦਾ ਇੱਕ ਪਾਸੇ ਕਹਿੰਦੇ ਇਸੇ ਪਿੰਡ ਦੇ ਝਨੀਰ ਦੇ ਇਲਾਕੇ ਦਾ ਦਾਨੇ ਵਾਲਾ ਪਿੰਡ ਖੇਡਦਾ, ਝਨੀਰ ਦੇ ਇਲਾਕੇ ਦਾ ਕਹਿੰਦੇ ਦਾਨੇ ਵਾਲਾ ਪਿੰਡ ਮੇਰੇ ਮਿੱਤਰੋ। ਸਾਹਮਣੇ ਦੋ ਜਾਫੀ ਕਹਿੰਦੇ ਪੱਟਾਂ ਤੇ ਥਾਪੀਆਂ ਮਾਰਦੇ ਆ ਵੀ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਹੀਂ।
ਇਧਰਲੇ ਪਾਸੇ ਨੰਬਰ ਜੀ
ਸਾਡਾ ਲਖਵਿੰਦਰ ਸਿੰਘ ਲੱਖੂ ਕਹਿੰਦੇ ਵੀ ਐਂਟਰੀ ਕਰਨ ਦੇ ਵੱਡੀ ਡਿਊਟੀ ਆ। ਇਹਦੇ ਵਿੱਚੋਂ ਜਿੱਤ ਗਈ ਜੀ ਡੇਰਾ ਚੂੜੀਆਂ ਦੀ ਟੀਮ, ਦਾਨੇ ਵਾਲੇ ਪਿੰਡ ਦੀ ਟੀਮ ਕਹਿੰਦੇ ਵੀ ਮੈਚ ਲੂਜ਼ ਕਰ ਗਈ ਆ। ਦਾਨੇ ਵਾਲਾ ਬੀ ਤੇ ਕੋਰ ਵਾਲੇ ਦੀਆਂ ਟੀਮਾਂ ਆਓ ਜੀ। ਦਾਨੇ ਵਾਲਾ ਬੀ ਤੇ ਕੋਰ ਵਾਲੇ ਨੂੰ ਬਾਜਾਂ ਮਾਰਦੇ ਆ, ਟੀਮਾਂ ਕੱਟਣ ਲੱਗੇ ਆ ਬਈ। ਡੇਰਾ ਸਿੱਖਾਂ ਦੀ ਤੇ ਆਨੰਦਗੜ੍ਹ ਦਾ ਮੁਕਾਬਲਾ ਹੋਵੇਗਾ, ਜਵਾਰ ਕੇ ਤੇ ਰਮਦੱਤੇ ਵਾਲਾ ਖੇਡੂ ਮੇਰੇ ਮਿੱਤਰੋ। ਇਹ ਆ ਧਰਤੀ ਜ਼ਿਲ੍ਹੇ ਮਾਨਸੇ ਦੀ, ਕਹਿੰਦੇ ਵੱਡੀ ਲਾਈਵ ਮੁੰਡਿਆਂ ਨੇ ਕਹਿੰਦੇ ਮੇਲਾ ਸੋਸ਼ਲ ਮੀਡੀਆ ਤੇ ਲਾਈਵ ਕਰ ਦਿੱਤਾ। ਬਹੁਤ ਧੰਨਵਾਦ ਆ ਸਾਡਾ ਮਾਨਸਾ ਵਾਲਾ ਮੇਨ ਰੈਫਰੀ ਆ।
ਜਾਫੀ ਹੈ ਇਕੱਲਾ ਹੀ ਆ ਬਹੁਤ ਹੈ।
ਦੱਸੋ ਕਿਹੜੇ
ਕਿਹੜੇ ਪਿੰਡ ਦੇ ਆ? ਸੇਖਾਵਾਲ। ਸੇਖਾਵਾਲ ਦੀ ਟੀਮ ਪਹੁੰਚ ਚੁੱਕੀ ਹੈ।
ਦਾਨੇ ਵਾਲਾ ਦਾਨੇ ਵਾਲਾ ਵੀ ਜੇਤੂ ਕਰਦੇ। ਜਵਾਰ ਡੇਰਾ ਸਿੱਖਾਂ ਤੇ ਆਨੰਦਗੜ੍ਹ ਆ ਗਈ ਆ। ਕਿਹੜੀ ਟੀਮ ਆ ਜੀ? ਸਿੱਖ ਵਾਲੇ ਦੀ ਆ ਗਈ ਆ ਜੀ। ਆਓ ਜੀ ਟੀਮ ਆਨੰਦਗੜ੍ਹ ਦੀ, ਆਨੰਦਗੜ੍ਹ ਆ ਗਈ ਆ। ਆਨੰਦਗੜ੍ਹ ਹੀ ਆ ਗਏ ਹੋ ਜਾਂਦੇ ਹੋ। ਕੋਚ ਨੂੰ ਬੇਨਤੀ ਹੈ ਵੀ ਜਲਦੀ ਨਾਲ ਇੱਕ ਪਾਸੇ ਕਹਿੰਦੇ ਵੀ ਸਿੱਖ ਵਾਲੇ ਦੀ ਟੀਮ ਖੇਡਦੀ ਹੈ ਮੇਰੇ ਮਿੱਤਰੋ, ਉਹ ਖੇਡਦੀ ਹੈ ਵੀ ਵਾਕਈ ਵੀ ਇਹ ਪਿੰਡ ਵਾਲੇ ਪਾਸੇ ਜਿਹੜੀ ਟੀਮ ਆਨੰਦਗੜ੍ਹ ਦੀ ਖੇਡਦੀ ਹੈ ਉਹ ਆਨੰਦਗੜ੍ਹ ਵਾਲੀ ਸਾਈਡ ਖੇਡਦੀ ਹੈ। ਆ ਇਹ ਕਹਿੰਦੇ ਬਿੱਲੇ ਦੇ ਪਿੰਡ ਦਾ ਖਿਡਾਰੀ ਆਨੰਦਗੜ੍ਹੀਆ ਨੌਜਵਾਨ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਕੀ ਬਾਤ ਹੈ।
ਹਾਂ।
ਜਵਾਰ ਕੇ ਤੇ ਰਮਦੱਤੇ ਵਾਲਾ ਰੈਡੀ ਰਹਿਣ ਜੀ ਅਗਲੇ ਮੈਚ ਲਈ। ਜਵਾਰ ਕੇ ਤੇ ਰਮਦੱਤੇ ਵਾਲਾ ਅਗਲੇ ਮੈਚ ਲਈ ਰੈਡੀ ਰਹਿਣ ਨਾ। ਫਤਿਹਗੜ੍ਹ ਪੀਰਖਾਨਾ ਤੇ ਗਿੱਲ। ਬਾਈ ਮੈਂ ਟੀਮਾਂ ਦੇ ਮੈਚ ਲਾਉਣੀ ਹੈ ਨਾ, ਬਾਅਦ 'ਚ ਜੇ ਘੱਟ ਦਿੰਦੇ ਫਿਰ ਦਮੋ ਦਮੀ ਹੋ ਕੇ ਆ ਜਾਂਦੇ ਹੋ ਤੁਸੀਂ।
ਬਹੁਤ ਵੱਡਾ ਧੰਨਵਾਦ ਜੇ ਪਹਿਲਾਂ ਆਇਆ ਨਹੀਂ, ਹੁਣੇ ਆ ਗਿਆ ਤੇ ਸਾਰਾ ਪਿੰਡ ਆ ਗਿਆ। ਤੇ ਪਹਿਲਾਂ ਆਏ ਸੀ ਵੀ ਕੁੜਤਾ ਆ ਗਿਆ ਤੇ ਪਜਾਮਾ ਆਇਆ ਨਹੀਂ।
ਪਜਾਮਾ ਆਇਆ ਨਹੀਂ। ਇਹ ਸਾਡੀ ਬਾਈ ਲੱਖੀ ਹੋਣਾ ਨਾਲ ਗੱਲ ਕਰ ਮੈਨੇਜਮੈਂਟ ਨਾਲ। ਕੋਰ ਵਾਲੇ ਨੇ ਕਹਿੰਦੇ ਅਸੀਂ ਪਹਿਲਾਂ ਖੇਡ ਕੇ ਆਏ, ਸਾਡਾ ਮੈਚ ਲੇਟ ਕਰ ਦਿਓ, ਸਾਡੀ ਮੈਨੇਜਮੈਂਟ ਦੱਸੂਗੀ। ਸਿਰੇ ਦਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਸਿੱਖ ਵਾਲੇ ਦੀ ਟੀਮ ਖੇਡਦੀ ਹੈ, ਇੱਕ ਪਾਸੇ ਆਨੰਦਗੜ੍ਹ ਦੀ ਖੇਡਦੀ ਹੈ। ਅਗਲਾ ਮੁਕਾਬਲਾ ਜਵਾਰ ਕਿਤੇ ਰਮਦੱਤੇ ਵਾਲੇ ਦਾ ਹੋਵੇਗਾ ਬਾਈ। ਇਹ 'ਚ ਕੋਈ ਪਹਿਲੇ ਮੈਚ ਅਸੀਂ ਕੋਈ ਕਮੈਂਟਰੀ ਨਹੀਂ ਕਰਨੀ, ਪਹਿਲਾਂ ਟੀਮ ਹੀ ਬਣਾਉਣੀ ਆ ਬਾਈ, ਬਾਅਦ 'ਚ ਤੁਸੀਂ ਆ ਕੇ ਪ੍ਰਬੰਧਕਾਂ ਨੂੰ ਕਹਿਣ ਲੱਗ ਜਾਂਦੇ ਹੋ।
ਓ ਵਾਹ ਓ ਚੋਬਰਾ।
ਜਵਾਰ ਕਿਤੇ ਰਮਦੱਤੇ ਵਾਲੇ ਦੀਆਂ ਟੀਮਾਂ ਦਾ ਅਗਲਾ ਮੁਕਾਬਲਾ ਹੋਵੇਗਾ। ਫਤਿਹਗੜ੍ਹ ਪੀਰਖਾਨਾ ਤੇ ਗੇਲੇ ਦਾ ਅਗਲਾ ਮੁਕਾਬਲਾ ਹੋਵੇਗਾ ਵੀ ਟੀਮਾਂ ਰੈਡੀ ਰਹਿਣ। ਕੋਰ ਵਾਲੇ ਦਾ ਲੱਖੀ ਆ ਕਹਿੰਦੇ ਤੁਸੀਂ ਖੇਡ ਕੇ ਆਈ ਸਾਡਾ ਮੈਚ ਲੇਟ ਕਰਦਾ, ਤੁਸੀਂ ਦੱਸੋ। ਕੋਈ ਮੈਚ ਨਹੀਂ ਲੇਟ ਹੋਵੇਗਾ ਜੀ। ਕੋਰ ਵਾਲੀਓ ਖੇਡਣਾ ਪੈਣਾ ਬਈ। ਕਿੱਥੇ ਖੇਡ ਕੇ ਆਏ ਦੱਸੋ ਜੀ, ਕੋਰ ਵਾਲੀਓ ਕਿੱਥੋਂ ਖੇਡ ਕੇ ਆਏ? ਹਾਂਜੀ ਮੈਡਮ ਜੀ, ਕੋਰ ਵਾਲੇ ਦੇ ਅੱਧੇ ਖਿਡਾਰੀ ਆਏ ਆ ਜੀ। ਆਓ ਜੀ, ਇੱਕ ਪਾਸੇ ਕਹਿੰਦੇ ਮੁੰਡੇ ਆਨੰਦਗੜੀਏ ਖੇਡਦੇ ਆ। ਇਹ ਆ ਕਹਿੰਦੇ ਵੀ ਦਾਨੇ ਵਾਲੇ ਤੋਂ ਅਗਲਾ ਪਿੰਡ ਆਨੰਦਗੜ੍ਹ ਆਉਣਾ ਮੁੰਡਿਆਂ ਦਾ ਖੇਡਦੇ ਮੈਦਾਨ ਦੇ ਵਿੱਚ। ਵੀ ਮਾੜਾ ਖੇਡ ਕੇ ਖਿਡਾਰੀ ਹੁੰਦਾ ਤਕੜਾ, ਸਿੱਧਾ ਤਕੜਾ ਨਹੀਂ ਘਰੇ ਜੰਮਦਾ, ਜਿਹੜਾ ਰਾਤੋਂ ਰਾਤ ਬਣ ਨੂੰ ਫਿਰੇ ਸਟਾਰ, ਬੰਦਾ ਰਹਿੰਦਾ ਨਹੀਂ ਉਹ ਕਿਸੇ ਕੰਮ ਦਾ। ਲੀਲਾ ਵਾਲੀ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ ਵੀ ਹੌਲੀ ਹੌਲੀ ਬੰਦਾ ਪੌੜੀ ਚੜ੍ਹਨੀ ਸਿੱਖਦਾ। ਆਨੰਦਗੜੀਆ ਆ ਕਹਿੰਦੇ ਸਿਰੇ ਦੀ ਟੀਮ ਖੇਡਦੀ ਆ ਨਿੱਤ ਮੇਲੇ ਜਿੱਤਣ ਵਾਲੀ, ਮੁੰਡੇ ਸਿੱਖ ਵਾਲੀਏ ਸਿੱਖ ਵਾਲੀਏ, ਪਰ ਆਨੰਦਗੜੀਆ ਟਰਾਈ ਕਰਦਾ, ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ।
ਗੜਾਸਾ ਵੀ ਅਗਲਾ ਕਹਿੰਦੇ ਵੀ ਰੈਫਰੀ ਦੀਆਂ ਸੇਵਾਵਾਂ ਮੈਚ ਦੇ ਵਿੱਚ ਨਿਭਾਵੇਗਾ। ਇਹ ਸਾਡੇ ਸੂਬੇ ਦੀ ਮਿੱਤਰ ਮੰਡਲੀ ਪੁੱਜੀ ਹੈ।
ਓ ਤੇਰੇ ਆਏ ਤੇਰੇ।
ਅਰਸ਼ ਪੰਡਤ ਵਰਗਿਆਂ ਦਾ ਮੇਲਾ ਚੱਲਦਾ, ਸਾਡੇ ਕਾਸ ਵਰਗਿਆਂ ਦਾ, ਵਾਰਸ ਪੰਡਤ ਦਾ, ਸਾਡੇ ਸੀਪੂ ਕਹਿੰਦੇ ਮੁੰਡਾ ਦਾਨੇ ਵਾਲੀ ਆ, ਜੋਤ ਵਰਗੇ, ਲੱਖੀ ਵਰਗੇ, ਹੈਪੀ ਪੰਡਤ ਸਾਡਾ ਨਿੱਕਾ ਦਾਨੇ ਵਾਲੀ ਆ, ਗੋਰੂ ਵਰਗੇ, ਇਹਦੇ ਵਰਗੇ ਮੇਰੇ ਮਿੱਤਰੋ। ਵੱਡੀ ਮਿੱਤਰ ਮੰਡਲੀ ਆ। ਬਾਬਾ ਰਤਨ ਦਾਸ ਦੀ ਯਾਦ ਦੇ ਵਿੱਚ ਖੇਡ ਮੇਲਾ ਕਰਾਇਆ ਮੁੰਡਿਆਂ ਨੇ, ਰੌਣਕਾਂ ਲਾਤੀਆਂ। ਪਰ ਆਹ ਦੇਖੋ ਟਰਾਈ ਵੱਡੀ ਕੀਤੀ ਆ ਕਹਿੰਦੇ ਜੱਫਾ ਲਾਉਣ ਦੀ, ਲੱਗਦਾ ਜ਼ੋਰ ਮੇਰੇ ਮਿੱਤਰੋ। ਅਗਲਾ ਮੁਕਾਬਲਾ ਕਹਿੰਦੇ ਜਵਾਨ ਕਹਿੰਦੇ ਰਣਦਿੱਤੇ ਵਾਲੇ ਦਾ ਹੋਵੇਗਾ। ਜਵਾਰ ਕੇ ਆ ਗਈ ਹੈ ਜੀ ਬਾਈ, ਜਵਾਰ ਕੇ ਦੀ ਟੀਮ ਆ ਗਈ ਹੈ। ਜਵਾਰ ਕੇ ਤੇ ਰਮਦੱਤੇ ਵਾਲਾ ਫਤਿਹਗੜ੍ਹ ਪੀਰਖਾਨਾ ਦਾ ਜ਼ਿਲ੍ਹੇ 4-5 ਨੰਬਰ ਨੇ ਬਾਈ ਬਣ ਕੇ। ਬਾਅਦ 'ਚ ਤੁਸੀਂ ਗਰਾਊਂਡ ਖਾਲੀ ਕਰ ਦਿੰਦੇ ਹੋ, ਤੁਸੀਂ ਆਪ ਜ਼ਿੰਮੇਦਾਰ ਹੋਗੇ ਜੇ ਕਿਹੜਾ ਟੀਮ ਕੱਢ ਪ੍ਰਬੰਧਕ ਨੇ ਮੁੜ ਕੇ ਐਂਟਰ ਨਹੀਂ ਕਰਨੀ।
ਆਓ ਜੀ ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦਾ ਮੁਕਾਬਲਾ। ਆ ਕਹਿੰਦੇ ਕੌਣ ਹੈ ਇਹ? ਆਨੰਦਗੜ੍ਹੀਆ ਮੇਰੇ ਮਿੱਤਰੋ, ਵੀ ਆਨੰਦਗੜ੍ਹੀਆ ਮਿਸਾਲ ਬਣ ਗਿਆ ਜੱਗ ਦੀ। ਗੱਭਰੂ ਰਿਪੀਟ ਡੀਜਿਆਂ ਤੇ ਵੱਜਦਾ, ਦਿੱਤੀ ਤੇਰੀ ਮੇਰੀ ਹਿੱਕ ਤੇ ਕਹਿੰਦੇ ਨਿਸ਼ਾਨੀ ਵੱਜਦੀ ਏ। ਆਨੰਦਗੜ੍ਹ ਦੀ ਟੀਮ ਖੇਡਦੀ ਹੈ
ਮੇਰੇ ਮਿੱਤਰੋ। ਆਹ ਹੈ ਸਿੱਖ ਵਾਲੀ ਆ ਨੌਜਵਾਨ ਮੁੰਡਾ ਮੁਕਤਸਰੀਆ ਖੇਡ ਦੇ ਮੈਦਾਨ ਦੇ ਵਿੱਚ ਕੌਡੀ ਪਾਉਣ ਦੇ ਲਈ ਵਾਧਾ ਹੋਇਆ। 40 ਮੁਕਤਾਂ ਦੀ ਧਰਤੀ ਹੈ, ਪਰ ਆਨੰਦਗੜ੍ਹੀਆ ਮੇਰੇ ਮਿੱਤਰੋ ਕੋਸ਼ਿਸ਼ ਕਰਦਾ ਜੱਫਾ ਲਾਉਣ ਦੀ। ਚੋਟੀ ਦਾ ਮੁਕਾਬਲਾ ਖੇਡ ਦੇ ਮੈਦਾਨ ਕੇ ਬਜਨੀ ਦਾ ਸੋਹਣਾ ਮੇਲਾ ਕਰਵਾਇਆ, ਵੱਡੇ ਪ੍ਰਬੰਧ ਕੀਤੇ ਆ। ਹਾਂਜੀ, ਸੇਵਕ ਸਾਡਾ ਦਾਨੇ ਵਾਲੀ ਆ ਵੀ ਉਚੇਚੇ ਤੌਰ ਤੇ ਆ ਗਿਆ ਸੋਹਣਿਆ ਦਾਨੇ ਵਾਲੀ ਆ। ਸਿਰੇ ਦਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਸਾਡਾ ਮਿਹਨਤ ਗਿਆ ਬਾਈ ਲੱਖੂ ਸਿੱਖ ਵਾਲੇ ਦੀ ਟੀਮ ਜੇਤੂ ਕਰ ਲਓ। ਆਓ ਜੀ ਦਾਨੇਵਾਲਾ ਵੀ ਤੇ ਕੋਰ ਵਾਲਾ ਆਓ ਜੀ, ਪਹਿਲਾਂ ਮੁਕਾਬਲਾ ਕਰੋ। ਜਿਹੜੇ ਰਹਿੰਦੇ ਆ ਨਹੀਂ ਟੀਮ ਕੱਟੀ ਹੋਈ ਆ ਬਈ ਕੋਰ ਵਾਲੇ, ਕੋਰ ਵਾਲੇ ਦਾਨੇ ਵਾਲਾ ਵੀ ਤੇ ਕੋਰ ਦਾਨੇ ਵਾਲਾ ਵੀ ਬਾਬਾ ਜੀ ਆਓ ਜੀ। ਟੀਕੇ ਵਾਲੀ ਸੂਈ ਨੂੰ ਥੋੜਾ ਜਿਹਾ ਥੱਲੇ ਰੱਖਿਆ ਕਰ। ਇੱਕ ਪਾਸੇ ਕਹਿੰਦੇ ਵੀ ਖੇਡਦੀ ਆ ਆਨੰਦਗੜ੍ਹ ਦੀ ਟੀਮ ਮੇਰੇ ਮਿੱਤਰੋ ਕੋਰ ਵਾਲੇ ਦੀ ਉਹ ਚਲੀ ਗਈ ਆ ਜੀ ਕਹਿੰਦੇ ਆਨੰਦਗੜ੍ਹ ਵਾਲੀ ਸਾਈਡ, ਤੇ ਦਾਨੇ ਵਾਲਾ ਵੀ ਚਲੀ ਗਿਆ ਪਿੰਡ ਵਾਲੇ ਪਾਸੇ। ਖੇਡ ਦੇ ਮੈਦਾਨ ਚੋਟੀ ਦਾ ਮੁਕਾਬਲਾ, ਪਰ ਕਹਿੰਦੇ ਵੀ ਸਾਹਮਣੇ ਸਾਡੇ ਕੋਚ ਸਾਹਿਬਾਨ ਨੇ ਫੈਸਲੇ ਕਰ ਦਿੱਤੇ ਆ। ਲੱਖਾਂ ਦਾ ਨੰਬਰ ਮੁੰਡੇ ਨੇ ਦਾਨੇ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਕੋਰ ਵਾਲੀ ਏ ਵਾਧੂ ਨਾ ਹੋਣ ਜੀ, ਕੋਚ ਨਾ ਹੋਣ, ਗਰਾਊਂਡ ਦੇ ਵਿੱਚ ਸਾਰੀ ਟੀਮ ਕੱਟੀ ਜਾਊਗੀ। ਪਹਿਲਾਂ ਦੱਸਿਆ ਜੇ ਕੋਚ ਆਏ ਨਾ ਸਾਰੀ ਦੀ ਸਾਰੀ ਟੀਮ। ਇੱਕ ਪਾਸੇ ਕਿਤੇ ਬੂਟੇ ਨੇ ਦੁਨੀਆ ਨਚਾਈ ਆ ਮੇਰੇ ਮਿੱਤਰੋ। ਸਮੇਂ ਸਮੇਂ ਦੀਆਂ ਗੱਲਾਂ ਦਾਨੇ ਵਾਲੀ ਆ, ਉਹ ਵੀ ਫੈਂਸੀ ਜਦੋਂ ਕਹਿੰਦੇ ਵੀ ਤੂੰ ਦੁਨੀਆ ਦਾ ਵੱਡਾ ਰੇਡਰ ਸੁਣਿਆ, ਕਹਿੰਦੇ ਗਗਨਾ ਰਾਪੜ ਵਾਲਾ ਉਸ ਨੇ ਸਾਨੂੰ ਕੋਈ ਦੇ ਉੱਤੇ ਬੱਲੇ ਬੱਲੇ ਕਰਵਾਈ ਹੈ। ਹੀਰੇ ਵਰਗੇ ਤਗੜਾ ਖੇਡਦੇ ਆ ਮੇਰੇ ਮਿੱਤਰੋ। ਸਾਡੇ ਕਾਸ਼ ਪਿੰਡ ਦਾ ਵਾਰਸ ਪਿੰਡ ਦਾ ਮੇਲਾ ਚੱਲਦਾ, ਸਿਰੇ ਦਾ ਮੇਲਾ ਆ। ਕੌਣ ਆ ਦਾਨੇ ਵਾਲੀ ਆ? ਫੜਨਾ ਪੈਣਾ, ਫੜਨਾ ਪੈਣਾ ਉਹ ਨੌਜਵਾਨਾ ਦਾਨੇ ਵਾਲੀ ਆ। ਕਹਿੰਦੇ ਸੇਵਕ ਕਿੱਥੇ ਆ?
ਏ ਬੱਲੇ ਬੱਲੇ ਬੱਲੇ, ਮਾਨਾ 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 ਬਾਏ ਮੁੰਡੇ ਕਹਿੰਦੇ ਮੁੰਡੇ ਲੱਖਾਂ ਜੰਗ ਦਾ ਜਵਾਰ ਕਿਤੇ ਰੱਬ ਦਿੱਤੇ ਵਾਲਾ ਦੋਨੇ ਟੀਮਾਂ। ਹਾਂਜੀ
ਸੇਵਕ ਜੀ ਇੱਕ ਮਿੰਟ, ਆਪਾਂ ਸਾਰੀਆਂ ਟੀਮਾਂ ਲਾਉਂਦੀ ਇੱਕ ਵਾਰੀ ਜਵਾਰ ਕਦੇ ਰਮਨਿੱਤੇ ਵਾਲੇ ਦਾ ਅਗਲਾ ਮੁਕਾਬਲਾ ਹੋਣਾ। ਫਤਿਹਗੜ੍ਹ ਪੀਰਖਾਨਾ ਤੇ ਗੇਲੇ ਦੀਆਂ ਟੀਮਾਂ, ਡੇਰਾ ਮਾਖਾ ਤੇ ਬੋਹਾ ਸੋਨੀ ਫੱਕਰ ਝੰਡ ਤੇ ਮੀਆਂ ਦੀਆਂ ਟੀਮਾਂ ਰੈਡੀ ਰਹਿਣ। ਇੱਕ ਵੀ ਮੁੰਡਾ ਤੋਰ ਵਾਲੀ ਆ, ਵੱਧ ਗਿਆ ਲక్ష్ਮਣ ਦੇ ਪਿੰਡਾਂ ਦਾ ਖਿਡਾਰੀ ਆ।
ਲਓ ਵੀ ਤੋਰ ਵਾਲੀ ਆ ਮੁੰਡਾ, ਤੋਰ ਵਾਲੇ ਮਾਨ ਦੇ ਚਰਚੇ ਵੱਡੇ ਹੁੰਦੇ ਆ। ਇਹ ਗੋਲੀ ਉੱਤੇ ਦਾਗ ਦਾ ਲੜੇ ਆਹ ਸਾਡੇ ਛੱਲੇ ਦਾ ਮੁੰਦਰੀ ਦਾ ਸੁਣਿਆ ਨੱਪ ਤੂੰ ਦੇਗੀ ਗੈਰਾਂ ਨੂੰ। ਤੋਰ ਵਾਲੇ ਮਾਨ ਦੇ ਚਰਚੇ ਇਧਰਲੇ ਪਾਸੇ ਦੋਨੇ ਗਵਾਂਢੀ ਪਿੰਡ ਤੇ ਨੰਬਰ ਧਾਜੀ ਨੇ ਆਪਣੀ ਟੀਮ ਵਿੱਚ ਜੋੜ।
ਤੁਸੀਂ ਇੱਧਰ ਖੜਿਆ ਕਰੋ ਬੱਚਾ, ਤੁਹਾਡਾ ਕੰਮ ਹੈ ਇੱਥੇ।
ਜਦ ਵਿੱਚ ਮੈਦਾਨ ਦੇ ਬੱਕਦੇ ਆ, ਜਦ ਵਿੱਚ ਮੈਦਾਨ ਦੇ ਬੱਕਦੇ ਆ, ਇਧਰਲੇ ਪਾਸੇ ਮੁੰਡਾ ਕਰਵਾਉਂਦਾ ਹੋਇਆ ਬੱਲੇ ਬੱਲੇ ਲੱਗਿਆ ਪਿਆ ਚੋਰ। ਮਿੱਤਰੋ 30 ਸਕਿੰਟਾਂ ਸਮਾਂ ਬੀਤਦਾ ਹੋਇਆ, ਨੰਬਰ ਵੇਖਾਂਗੇ ਕੀ ਟੀਮ ਜੁੜੇਗਾ,
ਕਿਹੜੀ ਟੀਮ ਦੇ ਲਈ ਜੁੜੇਗਾ। ਕਹਿੰਦੇ ਵੀ ਸਾਹਮਣੇ ਆ, ਕਹਿੰਦੇ ਵੀ ਮੁੰਡਾ ਤੋਰ ਵਾਲੀ ਆ ਲక్ష్ਮਣ, ਕਹਿੰਦੇ ਵੀ ਮੇਲਾ ਚੱਲਦਾ ਮੇਰੇ ਮਿੱਤਰੋ।
ਲਓ ਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪੈਂਦੀ ਆ। ਲੈ ਵੀ ਘੋੜੀ ਦਾ ਮੁੰਡਿਆ ਫੜ ਤਿਆਰੀ, ਭਾਨਾ ਜੱਫਾ ਲਾਵੇ ਗੱਲ ਤੇ ਫੇਰ ਵਾਨੀਆਂ ਦੇਖਾਂਗੇ ਗੱਲ। 30 ਸਕਿੰਟ ਦਾ ਸਮਾਂ ਜਿਹੜਾ ਬੀਤਦਾ ਯਾਰ, ਆਪਾਂ ਨੰਬਰ ਉਹ ਢਾਡੀ ਨੇ ਆਪਣੀ ਟੀਮ ਨੇ ਜੋੜਤਾ। ਜੇ ਰੇਡਾਂ ਨਾਲ ਜੱਫਿਆਂ ਤੇ ਮੁੱਕਣੀਆਂ, ਜਿਹੜੀ ਟੀਮ ਦੇ ਵੱਧ ਜੱਫੇ ਹੋਣਗੇ ਉਹ ਟੀਮ ਨੇ ਜਿੱਤਣਾ, ਉਹ ਟੀਮ ਨੇ ਜਿੱਤਣਾ। ਗੱਲ ਸਮੇਂ ਦੀਆਂ ਟੀਮਾਂ ਬਹੁਤ ਪੁੱਜੀਆਂ ਨੇ ਪਈ ਹੋਈ ਕਬੱਡੀ ਤੇ ਗੋਲ ਦੇਣ ਤਿਆਰ ਨੇ। ਇੱਕ ਨੇ ਟਰਾਈ ਕੀਤੀ ਹੈ ਕਿ ਕੋਸ਼ਿਸ਼ ਤੇ ਕੀਤੀ ਹੈ, ਲੱਭਣ ਲਈ ਲੱਖਾਂ ਨੇ ਟੀਮਾਂ।
ਡੇਰਾ ਮਾਖਾ ਤੇ ਬੋਹਾ, ਸੋਨੀ ਫੱਕਰ ਝੰਡਾ ਤੇ ਮੀਆਂ। 20 ਮਿੰਟ ਅਸੀਂ ਐਂਟਰੀ ਹੋਰ ਕਰਨੀ ਹੈ ਵੀਰੇ ਵਰਗੇ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਹੈ, 20 ਮਿੰਟ ਦੀ ਕਾਲ ਹੈ। ਸਿਰੇ ਦਾ ਮੇਲਾ ਮੇਰੇ ਮਿੱਤਰੋ ਵੀ ਲਾਗੇ ਵਰਸੀਨ ਕਿਤੇ ਉੱਗਦੀਆਂ ਮੱਕੀਆਂ ਨੇ, ਲਾਗੇ ਵਰਸੀਨ ਕਿਤੇ ਉੱਗਦੀਆਂ ਮੱਕੀਆਂ ਨੇ, ਨਲੂਏ ਦੀ ਸੋਚ ਵਾਲੇ ਕਰਦੇ ਤਰੱਕੀਆਂ ਨੇ। ਲਾਲਚ ਦੇ ਕੀੜੇ ਜਿਹਨੇ ਖੋਪੜੀ 'ਚ ਪਾਲ ਲਏ, ਬੰਦੇ ਇੱਕ ਦਿਨ ਸੱਚੀ ਕਰਜ਼ਾਈ ਹੁੰਦੇ ਆ। 18ਵੇਂ ਤੋਂ ਲੈ ਕੇ ਕਹਿੰਦੇ 21ਵੇਂ ਦਾ ਸਾਰੇ ਸਾਂਭਣ ਵਾਲੇ ਜ਼ਿੰਦਗੀ 'ਚ ਸੇਵਕਾ ਨੇ ਚੱਲਦੀਆਂ ਰਹਿਣਗੀਆਂ। ਇਧਰਲੇ ਪਾਸੇ ਪਟਾਕੇ ਪੈਂਦੇ ਆ, ਆਹ ਕਾਕੇ ਖੇਦੇ ਆ। ਛੋਟੀ ਉਮਰ ਦੇ ਵਿੱਚ ਮੇਰੇ ਮਿੱਤਰੋ ਵੱਡੇ ਕਾਰਨਾਮੇ ਖਿਡਾਰੀਆਂ ਨੇ ਕੀਤੇ ਆ। ਗੱਲਾਂ ਕਿ ਜਿਹੜੀਆਂ ਭੱਜੀਆਂ ਹੋਈਆਂ ਨੇ ਖੇਡ ਮੈਦਾਨ ਦੇ ਵਿੱਚ। ਮੁਕਾਬਲਾ ਕਹਿੰਦੇ ਚੋਟੀ ਦਾ ਚੱਲਦਾ, ਚੱਲ ਵੀ ਮੁੰਡਿਆ ਫਿਰ ਪਾ ਕਬੱਡੀ। ਸਾਹਮਣੇ ਤਿੰਨ ਖਿਡਾਰੀ ਆਹ ਤਿਆਰ ਬਰ ਤਿਆਰ ਨੇ ਕਿ ਜਿਹੜੇ ਭਰਥਾ ਬਣਾਉਂਦੇ ਹੱਥ ਬਾਲਟੀ ਚ ਪਾ ਕੇ ਬੜੇ ਘੱਟ ਦੇ ਨੇ ਦਿਨ ਨਾਲੇ ਜ਼ਿੰਦਗੀ ਨੂੰ ਲਾ ਕੇ ਬੜੇ ਗੱਲੀ ਬਾਤੀ ਫੱਕੀਆਂ ਸਮਾਨ ਦੇਣ ਦਾ ਕੰਮ ਕਰਦੇ ਆ। ਵੱਡੀ ਸੋਚ ਵਾਲਾ ਸਾਡਾ ਸੇਵਕ, ਪਰ ਸਾਹਮਣੇ ਦੇਖਾਂਗੇ ਇੱਕ ਪਾਸੇ ਜ਼ਿਲ੍ਹੇ ਮਾਨਸੇ ਦਾ ਤੋੜ ਵਾਲਾ ਪਿੰਡ ਆ ਮੇਰੇ ਮਿੱਤਰੋ, ਸਗਣੀ ਤੋੜ ਵਾਲੀ ਆ ਜਿੱਥੇ ਤੌਰ ਤੇ ਨਹੀਂ ਜੱਜ ਕਹਿੰਦੇ ਵੀ ਸਿੱਧੂ ਵਰਗੇ ਗੁੱਸਾ ਕਰਦੇ ਆ। ਵਾਰਸ ਪੰਡਤ ਨੂੰ, ਸਾਡੇ ਸਿੱਧੂ ਵਰਗਿਆਂ ਨੂੰ, ਨਿੱਕੂ ਵਰਗਿਆਂ ਨੂੰ, ਸਾਡੇ ਗੋਰੇ ਵਰਗਿਆਂ ਨੂੰ, ਸਾਡਾ ਜੋਤ ਆ ਗਿਆ, ਲੱਖੀ ਆ ਗਿਆ, ਅਰਸ਼ ਕਹਿੰਦੇ ਖੁਸ਼ੀ ਵਰਗਿਆਂ ਨੂੰ ਮੇਰੇ ਮਿੱਤਰੋ। ਗੋਰੀ ਤੇ ਕਹਿੰਦੇ ਸਾਡੇ ਕਾਸ਼ ਵੀ ਕਹਿੰਦੇ ਸਕੇ ਭਰਾਵਾਂ ਦੀ ਜੋੜੀ ਆ, ਸੋਹਣਾ ਪ੍ਰਬੰਧ ਕੀਤਾ, ਪਰ ਕਹਿੰਦੇ ਸਾਹਮਣੇ ਫੈਸਲੇ ਕੌਣ ਕਰ ਗਿਆ ਦੱਸ ਸੇਵਕਾ, ਫੈਸਲੇ ਕੌਣ ਕਰ ਗਿਆ? ਆਓ ਫੈਸਲੇ ਕੀਤੇ ਸਤਪਾਲ ਕਦੇ ਭਾਂਡਿਆਂ ਨੇ ਇਸ਼ਾਰਾ ਕੀਤਾ। ਮੈਚ ਜਿਹੜੇ ਚੋਟੀ ਦੇ ਚੱਲਦੇ ਆ, ਚੋਟੀ ਦੀਆਂ ਜਿਹੜੀਆਂ ਟੀਮਾਂ ਆਈਆਂ ਨੇ ਕਬੱਡੀ 32 ਕਿਲੋ ਭਾਰ ਵਰਗ ਦੀਆਂ। ਸਾਰੇ ਪ੍ਰਬੰਧਕ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਜਿਨ੍ਹਾਂ ਨੇ ਅੱਜ ਦਾ ਕਬੱਡੀ ਟੂਰਨਾਮੈਂਟ ਕਰਵਾਉਣ ਲਈ ਵੱਡੇ ਯੋਗਦਾਨ ਪਾਇਆ। ਸਾਰਾ ਦਿਲ ਦਾ ਧੰਨਵਾਦ ਕਰਦੇ ਆ। ਮੁੰਡਾ ਪੰਡਤਾਂ ਦਾ ਅਰਸ਼ੀ, ਦਾਸ ਪੰਡਤ, ਹੈਪੀ ਪੰਡਤ, ਲੱਕੀ ਸਿੱਧੂ, ਵੀਰਾ ਸਿੱਧੂ ਸਾਡਾ ਭਰਾ, ਮੁੰਡਾ ਜੋਤ ਆਕਾਸ਼ ਗੋਰਾ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ। ਲਓ ਵੀ ਕਬੱਡੀ ਪਈ ਆ ਖੇਡ ਮੈਦਾਨ ਦੇ ਵਿੱਚ, ਇਧਰਲੇ ਪਾਸੇ ਫੜਿਆ ਹੋਇਆ ਗੁੱਟ ਮੇਰੇ ਮਿੱਤਰੋ, ਤੇ ਗੁੱਟ ਫੜ ਕੇ ਮਾਰੇ ਕੈਂਚੀ ਪ੍ਰੇਮ ਧਨੇਰਾ ਦਾ। ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਤੇ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਰਾਹ ਸਾਰੇ ਬੰਦ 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 ਕਰ ਅੱਗੇ ਅੱਗੇ ਭੱਜੇ ਮਾਸੀ ਦਾ ਪੱਤਾ ਕਿੱਧਰ ਦੀ ਭੱਜੇਗਾ। ਹੂਟਰ ਦੀਆਂ ਚੀਕਾਂ ਮਰਵਾਤੀਆਂ ਮੁੰਡਿਆਂ ਨੇ, ਉਹ ਹੂਟਰ ਦੀਆਂ ਚੀਕਾਂ ਮਰਵਾਤੀਆਂ ਪੈਂਦੀਆਂ ਤੇ ਪ੍ਰਵੀਨ ਕਰ ਗੱਲ ਮੁੰਡੇ ਦੀ। ਇਹ ਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕੋਰ ਵਾਲੀ ਆ ਮਾਨ ਦੇ ਪਿੰਡੇ, ਜਿਸ ਪਿੰਡ ਦਾ ਲਛਮਣ ਤਕੜਾ ਖੇਡਦਾ, ਫਾਦਰ ਬੜਾ ਮਾਣ ਕਰਦਾ ਇਸ ਨੌਜਵਾਨ ਦੀ ਖੇਡ ਦੇ ਉੱਤੇ, ਮਾਣ ਦੀ ਖੇਡਦਾ ਰਿਹਾ ਤੇ ਕਹਿੰਦੇ ਲਛਮਣ ਨੇ ਵੀ ਨਾਂ ਤੋਰ ਵਾਲੇ ਦਾ ਚਮਕਾ ਦੇਣਾ ਮੇਰੇ ਮਿੱਤਰੋ। ਪਰ ਆਹ ਕਹਿੰਦੇ ਜ਼ਿਲ੍ਹੇ ਮਾਨਸੇ ਦਾ ਝਨੀਰ ਦੇ ਇਲਾਕੇ ਦਾ ਇਹ ਆ ਦਾਨੇ ਵਾਲਾ ਪਿੰਡ, ਦਾਨੇ ਵਾਲੀ ਆ, ਹੜਨਾ ਪੈਣਾ, ਹੜਨਾ ਪੈਣਾ, ਪਰ ਕਿੱਥੇ ਵੀ ਮਿਹਨਤ ਕਰਨੀ ਪੈਂਦੀ ਆ। ਸਭਨਾਂ ਦਾ ਕੌਮ ਸਾਡੇ ਲੇਖੀ ਫੈਸਲੇ ਅੱਜ ਤੱਕ ਹੀ ਜਿੰਨੇ ਟੱਕਰਿਆ ਯਾਰ ਨਹੀਂ ਟੱਕਰੇ, ਤੇਰੇ ਸਿਰ ਦਾ ਮਿੱਤਰਾਂ ਨੂੰ ਸਾਪੀ ਟੱਕਰਿਆ। ਉਹ ਅੱਜ ਤਾਂ ਇਹ ਮਿੱਤਰਾਂ ਨੂੰ ਬੰਦੇ ਸਾਪੀ ਟੱਕਰਿਆ। ਬਾਕੀ ਤੇ ਗੱਲਾਂ ਸੱਚੀਆਂ ਨੇ ਮੇਰੇ ਮਿੱਤਰੋ, ਗੱਲਾਂ ਸੱਚੀਆਂ ਨੇ। ਮੈਂ ਸਮਾਪਤ।